ਵੇਖੋ ਬਾਈ ਕਿਵੇਂ ਜਾਣਬੁੱਝ ਕੇ ਪੰਜਾਬ ਨੂੰ ਡੋਬਿਆ ਜਾ ਰਿਹਾ ਅਸਲ ਵੀਡੀਓ ਆ ਦੇਖੋ ਸਚਾਈ ਪਤਾ ਲੱਗ ਜੂ ਹੜ ਆਏ ਆ ਕਿ ਲਿਆਂਦੇ ਜਾ ਰਹੇ ਆ ਹਾਂ ਜੀ ਸਾਬ ਅੱਜ ਮਹੀ ਵਾਰ ਕਿੱਧਰ ਸੰਗਤ ਆਈਆਂ ਵਾ ਜਿਹੜੀ ਆਪਣੀ ਹੈ ਜੀ ਨਾ ਪਰਿਵਾਰੀ ਦਬਾਅ ਨਹਿਰ ਇਹਦਾ ਕੁੰਜਰਪੋਲੇ ਜਿਹੜਾ ਹਾਂ ਜੀ ਇਹ ਆ ਵੇ ਮੇਰਾ ਵੀਰ ਦਿਖਾ ਲੈ ਸਾਰੇ ਦਾਰੇ ਨਾ ਬੰਦ ਕੀਤੇ ਆ ਵੇ ਚੰਗੀਆਂ ਦਿਖਾ ਦੇ ਇਹ ਸਵੇਰ ਦੇ ਫੋਨ ਵੀ ਬੜੇ ਕੀਤੇ ਆ ਆ ਪੀ ਇਹ ਦਰ ਖੋਲ ਤੋਂ ਨਹੀਂ ਲੈ ਪਿੱਛੇ ਬਿਲਕੁਲ ਉਪਰੋਂ ਦੀ ਬੇਨਹਿਰ ਵਗਾ ਮੇਰਾ ਵੀਰ ਕੰਡਿਆਂ ਦੇ ਉੱਪਰ ਉੱਪਰ ਹੋ ਗਈ ਆ ਕਿਸੇ ਵੇਲੇ ਵੀ ਟੁੱਟ ਕੇ ਇਧਰ ਦਹਾਵੀਆਂ ਪੰਜਾਵਾਂ ਪੰਡਾ ਦਾ ਨੁਕਸਾਨ ਆ ਹੁਣ ਸਾਡੇ ਆਉਣ ਤੇ ਇਹਨਾਂ ਨੇ ਇੱਕ ਦਰ ਛੱਡੇ ਵਾਲੇ ਤੋਂ ਮੈਂ ਦੂਜੇ ਬੰਦਿਆਂ ਨੂੰ ਪੁੱਛਿਆ ਉਹ ਕਹਿੰਦਾ ਅਸੀਂ ਆਖਿਆ ਅਸੀਂ ਵੀ ਛੱਡੋ ਤੇ ਸਾਡੇ ਗੱਲ ਪੈਂਦੇ ਆ ਤੇ ਹੁਣ ਇਹਨਾਂ ਨੇ ਡੈਮ ਤੇ ਆ ਡੈਮ ਇਹਨਾਂ ਦਾ ਵਿਖਾ ਮੇਰਾ ਵੀ ਆ ਇਹ ਡੈਮ ਵਾਲੇ ਜਿਹੜੇ ਮਾਲਕ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੱਕ ਦੋ ਦਰ ਹੋਰ ਛੱਡੋ ਨਹੀਂ ਤਾਂ ਪਿਛੇ ਜਿਹੜੇ 10 ਵੀ ਪਿੰਡ ਬੰਗਵਾਣੀ ਹੋ ਗਿਆ ਇਧਰ ਕੁੰਜਰਾ ਹੋ ਗਿਆ ਸਾਰੀ ਹੋ ਗਿਆ ਕਿੰਨੇ ਕ ਪਿੰਡ ਆ ਜਿਹੜੇ 10 ਦੀ 3 ਪਿੰਡ ਸਾਰੇ ਪਿੰਡਾਂ ਚ ਪਾਣੀ ਜੜਾ ਵਾ ਪਾਣੀ ਨੇ ਡੁੱਬ ਗਿਆ ਨਾ ਫੇਰ ਇਹ ਬਾਅਦ ਬਾਅਦ ਵਿੱਚ ਟੁੱਟ ਜੀ ਦਾ ਪੱਛੜੀ ਨਹੀਂ ਆ ਭਾਵੇਂ ਹਜ਼ਾਰ ਬੰਦੇ ਬੱਡੇ ਬਣੇ ਇਹ ਨਾ ਮੈਂ ਕਿੰਨਾ ਗੱਲ ਜ਼ਿੰਮੇਵਾਰੀ ਆ ਵੀ ਇਹਨਾਂ ਨੂੰ ਪ੍ਰਵਾਹ ਹੀ ਕੋਈ ਨਹੀਂ ਵੀ ਵਿਸ਼ੇ ਕਿੰਨਾ ਭਮੀ ਆਉਂੜਿਆ ਤਾਂ ਵੀ ਇਹਨਾਂ ਦਰਖ ਬੰਦ ਕੀਤੇ ਆ ਦੇ ਕਿਸੇ ਵਾਰ ਵੀ ਟੁੱਟ ਸਕਦੀ ਆ ਉਹ ਮੈਂ ਵੀ ਉਹਨੂੰ ਹੋਰਦੀ ਆ ਨਾ ਵੀ ਨਹੀਂ ਛੱਡਦੇ ਹੋਰ ਭੈਣ ਭਰਾ ਕੁੰਜਰ ਪੁਲ ਤੇ ਅਸੀਂ ਖੜੇ ਆ ਤੇ ਇੱਥੇ ਇਕੱਠੇ ਹੋ ਆ ਉਹਨਾਂ ਕੋ ਆ ਦਰ ਖੁੱਲੇ ਕਰਾਈਏ ਆ ਜਾਓ ਪਿਛਲੇ ਪਿੰਡ ਸਾਡੇ ਦਾਹਵੀ 30 ਪਿੰਡ ਪਾ ਸਕਣ